ਇੱਕ ਦੂਜੇ ਤੋਂ ਅੱਗੇ ਨਿਕਲਣ ਦੀ ਦੌੜ ਵਿੱਚ ਨਾ ਅਸੀਂ ਜ਼ਿੰਦਗੀ ਜਿਉਣਾ ਵੀ ਭੁੱਲ ਜਾਂਦੇ ਹਾਂ ਅਤੇ ਉਹ ਵੀ ਸਭ ਕੁਝ ਭੁੱਲ ਜਾਂਦੇ ਹਾਂ ਜੋ ਸਾਨੂੰ ਮਿਲਿਆ ਹੋਇਆ। ਬਸ ਉਹੀ ਯਾਦ ਰੱਖਦੇ ਹਾਂ ਜੋ ਸਾਨੂੰ ਨਹੀਂ ਮਿਲਿਆ ਜਾਂ ਸਾਡੇ ਕੋਲ ਨਹੀਂ ਹੈ। ਅਸੀਂ ਇਸ ਦੌੜ ਵਿੱਚ ਰੱਬ ਦੀਆਂ ਦਿੱਤੀਆਂ ਬਹੁਤ ਸਾਰੀਆਂ ਅਣਮੁੱਲੀਆਂ ਦਾਤਾਂ ਨੂੰ ਵੀ ਅਣਗੌਲਿਆਂ ਕਰ ਦਿੰਦੇ ਹਾਂ। ਜ਼ਿੰਦਗੀ ਉਹਨਾਂ ਵਿੱਚੋਂ ਸਭ ਤੋਂ ਪਿਆਰੀ ਦਾਤ ਹੈ। ਜੇ ਅਸੀਂ ਲੱਖਾਂ ਕਰੋੜਾਂ ਪੌਂਡ ਵੀ ਖਰਚ ਕਰ ਲਈਏ ਤਾਂ ਵੀ ਅਸੀਂ ਇੱਕ ਸਾਹ ਨਹੀਂ ਖਰੀਦ ਸਕਦੇ, ਅਤੇ ਰੱਬ ਨੇ ਸਾਨੂੰ ਕਿੰਨੇ ਸਾਹ ਮੁਫਤ ਵਿੱਚ ਦਿੱਤੇ ਹੋਏ ਨੇ, ਅਤੇ ਕਿਉਂ ਨਾ ਰੱਬ ਦੇ ਦਿੱਤੇ ਇਹਨਾਂ ਸਾਹਾਂ ਦੀ ਕਦਰ ਕਰੀਏ। ਜਦੋਂ ਅਸੀਂ ਸਵੇਰੇ ਉੱਠਦੇ ਹਾਂ, ਆਪਣੇ ਆਪ ਨੂੰ ਜਿਉਂਦਾ ਜਾਗਦਾ ਦੇਖਦੇ ਹਾਂ, ਆਪਣੇ ਪਰਿਵਾਰ ਦੇ ਜੀਆਂ ਨੂੰ ਜਿਉਂਦੇ ਜਾਗਦੇ ਹੱਸਦੇ ਖੇਡਦੇ ਦੇਖਦੇ ਹਾਂ, ਇਹ ਵੀ ਤਾਂ ਇੱਕ ਲੋਟਰੀ ਹੈ ਕਿ ਕਦੇ ਅਸੀਂ ਇਸ ਲੋਟਰੀ ਲਈ ਰੱਬ ਦਾ ਸ਼ੁਕਰਾਨਾ ਕੀਤਾ? ਜੇ ਨਹੀਂ ਕੀਤਾ ਤਾਂ ਕਰਨਾ ਸ਼ੁਰੂ ਕਰੀਏ। ਇੱਕ ਹੀ ਜ਼ਿੰਦਗੀ ਹੈ, ਜੱਗ 'ਤੇ ਕਿਹੜਾ ਵਾਰੀ-ਵਾਰੀ ਆਉਣਾ। ਕਿਉਂ ਨਾ ਇਸ ਨੂੰ ਹੱਸ ਖੇਡ ਕੇ ਪਿਆਰ ਨਾਲ ਜਿਊਈਏ, ਆਪਣੇ ਪਰਿਵਾਰ ਨਾਲ, ਆਪਣੇ ਆਪਣਿਆਂ ਨਾਲ ਟਾਈਮ ਸਪੈਂਡ ਕਰੀਏ ਅਤੇ ਜ਼ਿੰਦਗੀ ਨੂੰ ਪੂਰਾ ਜਿਊਈਏ। ਰੱਬ ਨੇ ਜੋ ਦਿੱਤਾ ਉਸੇ ਦੇ ਵਿੱਚ ਖੁਸ਼ ਰਹੀਏ ਅਤੇ ਰੱਬ ਦਾ ਸ਼ੁਕਰਾਨਾ ਕਰੀਏ।